ਲੁਧਿਆਣਾ ਖਬਰਨਾਮਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਾਜਦੀਪ ਤੇ ਖਬਰਾਂ ਵੱਲ ਵਧਣ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਸੁਰਖੀਆਂ ਤੇ। ਸ਼ਹਿਰ ਦੇ ਵਿੱਚ ਵੱਖ-ਵੱਖ ਥਾਈਂ ਵਾਪਰੇ ਸੜਕੀ ਹਾਦਸੇ। ਖੰਨਾ ਦੇ ਵਿੱਚ ਸੜਕ ਹਾਦਸੇ ਵਿੱਚ ਦੋ ਲੋਕਾਂ ਦੀ ਮੌਤ। ਸਮਰਾਲਾ ਦੇ ਵਿੱਚ ਵੀ ਸੜਕੀ ਹਾਦਸੇ ਨੇ ਲਈਆਂ ਦੋ ਜਾਨਾਂ। ਵੱਖੋ ਵੱਖਰੇ ਹਾਦਸਿਆਂ ਵਿੱਚ ਗਈਆਂ 6 ਤੋਂ ਵੱਧ ਲੋਕਾਂ ਦੀਆਂ ਜਾਨਾਂ। ਖੰਨਾ ਵਿਖੇ ਬੈਂਕ ਵਿੱਚ ਲੱਗੀ ਅੱਗ, ਮੌਕੇ ਤੇ ਪੁੱਜੀ ਫਾਇਰ ਬ੍ਰਿਗੇਡ ਦੀ ਟੀਮ, ਅੱਗ ਤੇ ਪਾਇਆ ਕਾਬੂ। ਸ਼ਾਰਟ ਸਰਕਟ ਨੂੰ ਦੱਸਿਆ ਗਿਆ ਅੱਗ ਲੱਗਣ ਦਾ ਕਾਰਨ। ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ 551ਵਾਂ ਪ੍ਰਕਾਸ਼ ਪੁਰਬ। ਵੱਖ-ਵੱਖ ਥਾਈਂ ਸਜਾਏ ਗਏ ਨਗਰ ਕੀਰਤਨ ਅਤੇ ਸਮਾਗਮ, ਗੁਰੂ ਘਰਾਂ ਦੇ ਵਿੱਚ ਸੰਗਤਾਂ ਹੋਈਆਂ ਨਤਮਸਤਕ। ਤੇ ਸ਼ਹਿਰ ਦੇ ਵਿੱਚ ਵਾਲਮੀਕੀ ਭਾਈਚਾਰੇ ਦੇ ਵੱਲੋਂ ਸਜਾਈ ਗਈ ਸ਼ੋਭਾ ਯਾਤਰਾ, ਭਗਵਾਨ ਵਾਲਮੀਕੀ ਜੀ ਦਾ ਕੀਤਾ ਗੁਣਗਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਲੁਧਿਆਣਾ ਦੇ ਵਿੱਚ ਵਾਪਰਨ ਵਾਲੇ ਤਿੰਨ ਭਿਆਨਕ ਸੜਕੀ ਹਾਦਸਿਆਂ ਦੀ, ਜਿੱਥੇ ਸ਼ਹਿਰ ਵਾਸੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਮਨਾ ਰਹੇ ਸਨ, ਉੱਥੇ ਹੀ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਭਿਆਨਕ ਸੜਕੀ ਹਾਦਸੇ ਵਾਪਰੇ, ਜਿਸ ਦੇ ਵਿੱਚ 6 ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋ ਗਈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਖੰਨਾ ਦੇ ਵਿੱਚ ਵਾਪਰੇ ਦਰਦਨਾਕ ਸੜਕੀ ਹਾਦਸੇ ਦੇ ਵਿੱਚ। ਇੱਥੇ ਟੈਂਪੂ ਟਰੈਵਲਰ ਅਤੇ ਇੱਕ ਖੜੇ ਟਰੱਕ ਦੇ ਵਿਚਕਾਰ ਜ਼ਬਰਦਸਤ ਟੱਕਰ ਦੇਖਣ ਨੂੰ ਮਿਲੀ, ਜਿਸ ਦੇ ਵਿੱਚ 4 ਸਾਲ ਦੀ ਬੱਚੀ ਸਮੇਤ ਦੋ ਲੋਕਾਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਪਰਿਵਾਰ ਵਿਆਹ ਤੋਂ ਪਰਤ ਰਿਹਾ ਸੀ।
ਕਿੰਨੇ ਵਜੇ ਐਕਸੀਡੈਂਟ ਹੋਇਆ ਸਰ?
ਇਹ ਭਾਜੀ 5:30, 5:45 ਵਜੇ ਹੋਇਆ ਜੀ।
ਕੀ ਕਾਰਨ ਕੀ ਲੱਗਦਾ ਤੁਹਾਨੂੰ ਐਕਸੀਡੈਂਟ ਦਾ?
ਇੱਕ ਟਰੱਕ ਸਾਈਡ ਤੇ ਖੜਾ ਸੀ, ਪਿੱਛੋਂ ਗੱਡੀ ਆਈ, ਪਿੱਛੋਂ ਆ ਕੇ ਲੱਗ ਗਈ।
ਅੱਛਾ ਜੀ।
ਹਾਂਜੀ।
ਕਿੰਨੇ ਵਜੇ ਦਾ? 5:30 ਦਾ?
5:30, 5:45 ਵਜੇ।
ਕਿੰਨੇ ਜਣੇ ਸੀ ਇਹਦੇ ਵਿੱਚ?
ਇਹਦੇ 'ਚ ਹੈਗੇ ਤਕਰੀਬਨ 10-12 ਜਣੇ ਹੈਗੇ।
10-12 ਜਣੇ।
ਹਾਂਜੀ।
ਕਿਸੇ ਦੀ ਡੈਥ ਵੀ ਹੋਈ ਹੈ ਇਹਦੇ 'ਚ?
ਭਾਜੀ, ਇੱਥੇ ਤੇ ਜਾਣੀ ਕਿ ਅਸੀਂ ਸਹੀ ਭੇਜੇ, ਹੁਣ ਅੱਗੇ ਦਾ ਨਹੀਂ ਪਤਾ ਆਪਾਂ ਨੂੰ ਕੀ ਹਿਸਾਬ ਕਿਤਾਬ ਆ, ਜਾਣੀ ਕਿ ਹੁਣ ਉੱਥੇ ਦਾ ਨਹੀਂ ਆਪਾਂ ਨੂੰ ਪਤਾ ਕੀ ਆ। ਇੱਥੇ ਸਹੀ ਸੀ ਸਾਰੇ ਜਿਹੜੇ ਭੇਜੇ, ਫ੍ਰੈਕਚਰ ਹੈ ਹੀ ਜਾਣੀ ਕਿ ਸੱਟਾਂ ਸੁੱਟਾਂ ਲੱਗੀਆਂ ਸੀ, ਬਾਕੀ ਠੀਕ।
ਉੱਥੇ ਹੀ ਦੂਸਰੀ ਖਬਰ ਸਮਰਾਲਾ ਤੋਂ ਹੈ, ਜੋ ਕਿ ਸਮਰਾਲਾ ਦੇ ਗੜੀ ਪੁਲ ਦੇ ਨਜ਼ਦੀਕ ਵਾਪਰੀ। ਇੱਥੇ ਇੱਕ ਇਨੋਵਾ ਦੀ ਟਿੱਪਰ ਦੇ ਨਾਲ ਟੱਕਰ ਹੋ ਗਈ। ਇਸ ਹਾਦਸੇ ਦੇ ਵਿੱਚ ਦੋ ਸਕੇ ਭਰਾਵਾਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਨੋਵਾ ਦੇ ਵਿੱਚ 7 ਲੋਕ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ 2 ਲੋਕਾਂ ਦੀ ਮੌਤ ਹੋ ਗਈ ਹੈ ਅਤੇ 5 ਲੋਕ ਜ਼ਖਮੀ ਹੋ ਗਏ ਨੇ।
ਇਹ ਰਾੜਾ ਸਾਹਿਬ ਤੋਂ ਆ ਰਹੇ ਸੀਗੇ ਜੀ।
ਇਹ ਸਾਰੇ
ਰੋਪੜ ਦੇ ਲਾਗੇ ਕੋਈ ਪਿੰਡ ਆ ਜੀ, ਉੱਥੇ ਪ੍ਰੋਗਰਾਮ ਤੇ ਜਾ ਰਹੇ ਸੀਗੇ ਜੀ।
ਨਹੀਂ, ਇੱਕੋ ਪਿੰਡ ਦੇ ਸੀ ਸਾਰੇ ਮੁੰਡੇ?
ਨਹੀਂ ਜੀ, ਤਿੰਨ ਮੁੰਡੇ ਬਾਹਰੋਂ ਸੀਗੇ ਜੀ, ਬਾਕੀ ਪੰਜ ਇੱਕ ਪਿੰਡ ਦੇ ਆ ਜੀ। ਹਾਂਜੀ, ਸੱਤ ਮੁੰਡੇ ਸੀਗੇ ਜੀ।
ਕਿੰਨੇ ਸੀਗੇ ਮੁੰਡੇ? ਬੈਂਡ ਵਾਲੇ ਸੀਗੇ ਜੀ?
ਹਾਂਜੀ, ਬੈਂਡ ਵਾਲੇ ਸੀ।
ਕਿਹੜਾ ਬੈਂਡ ਸੀ?
ਇਹ ਦੀਪਾ ਬੈਂਡ ਹੈ ਜੀ।
ਦੀਪ ਵਾ?
ਹਾਂਜੀ।
ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ?
ਰਾੜਾ ਸਾਹਿਬ ਤੋਂ ਜੀ।
ਤੇ ਇਹ ਵਾਪਸੀ ਸੀਗੀ ਜਾਂ ਜਾ ਰਹੇ ਸੀਗੇ?
ਨਹੀਂ, ਜਾ ਰਹੇ ਸੀਗੇ ਜੀ।
ਅੱਛਾ, ਬਰਾਤ ਤੇ ਜਾ ਰਹੇ ਸੀਗੇ।
ਹਾਂਜੀ ਹਾਂਜੀ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਸਾਨੂੰ ਤਕਰੀਬਨ 7:30, 7:15 ਦੇ ਵਿੱਚ ਵਿੱਚ ਫੋਨ ਆਇਆ ਸੀਗਾ ਜੀ।
ਕੀ ਨਾਮ ਹੈ ਜੀ?
ਮੈਂ ਐਸਆਈ ਕਰਮਜੀਤ ਸਿੰਘ।
ਕਰਮਜੀਤ ਸਿੰਘ ਜੀ, ਜਿਹੜਾ ਐਕਸੀਡੈਂਟ ਹੋਇਆ ਕਿੰਨੇ ਵਜੇ ਦਾ ਟਾਈਮ ਸੀ, ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਇਹ ਅਬਾਊਟ 7:30 ਵਜੇ ਹੋਇਆ ਹੈ।
ਕਿੰਨੇ ਬੰਦੇ ਸੀਗੇ ਜੀ?
ਇਹ 'ਚ ਸੱਤ ਬੰਦੇ ਇਨੋਵਾ ਦੇ ਵਿੱਚ ਦੱਸੇ ਸੀ, ਮੈਂ ਸਿਵਲ ਹਸਪੀਟਲ ਭੇਜ ਦਿੱਤੇ ਆ।
ਅੱਛਾ ਜੀ।
ਉਹਦੇ ਵਿੱਚੋਂ ਸ਼ਾਇਦ ਦੋ ਬੰਦੇ ਐਕਸਪਾਇਰ ਹੋ ਗਏ ਆ। ਬਾਕੀ ਹੁਣ ਮੁਕੱਦਮਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਕਰਦੇ।
ਕਿੱਥੋਂ ਆਏ ਸੀਗੇ, ਕਿੱਥੇ ਜਾਣਾ ਸੀ ਇਹਨਾਂ ਨੇ?
ਇਹ ਹਜੇ ਤੱਕ ਤਾਂ ਇਹੀ ਗੱਲ ਪਤਾ ਲੱਗੀ ਆ ਵੀ ਪਿੰਡ ਰਾੜੇ ਤੋਂ ਆ ਰਹੇ ਸੀ, ਕਿਸੇ ਵਿਆਹ ਤੇ ਜਾ ਰਹੇ ਸੀ, ਫੰਕਸ਼ਨ ਤੇ ਕਿਸੇ। ਉਹ ਕਲੀਅਰ ਨਹੀਂ, ਉਹ ਜਾ ਕੇ ਮੈਂ ਮੌਕੇ ਤੇ ਦੇਖਦਾ।
ਉਧਰ ਲੁਧਿਆਣਾ ਦੇ ਵਿੱਚ ਵੀ ਉਸ ਸਮੇਂ ਵੱਡਾ ਹਾਦਸਾ ਵਾਪਰਿਆ ਜਦੋਂ ਦੋ ਟਰੱਕ ਆਪਸ ਦੇ ਵਿੱਚ ਭਿੜ ਗਏ ਅਤੇ ਇਸ ਹਾਦਸੇ ਦੇ ਵਿੱਚ ਇੱਕ ਦੀ ਮੌਤ ਹੋ ਗਈ। ਹਾਦਸਾ ਲੁਧਿਆਣਾ ਦੇ ਦਿੱਲੀ ਫਿਰੋਜ਼ਪੁਰ ਬਾਈਪਾਸ ਤੇ ਵਾਪਰਿਆ। ਚਸ਼ਮਦੀਦਾਂ ਦੀ ਮੰਨੀਏ ਤਾਂ ਇਹ ਹਾਦਸਾ ਸੜਕ ਦੇ ਵਿੱਚ ਪਏ ਖੱਡੇ ਦੇ ਕਾਰਨ ਵਾਪਰਿਆ। ਇੱਕ ਟਰੱਕ ਦੇ ਵੱਲੋਂ ਖੱਡੇ ਤੋਂ ਬਚਾਅ ਕਰਨ ਦੇ ਚਲਦੇ ਹੋਏ ਦੂਸਰੇ ਟਰੱਕ ਨੂੰ ਟੱਕਰ ਮਾਰ ਦਿੱਤੀ ਗਈ ਅਤੇ ਇਸ ਹਾਦਸੇ ਦੇ ਵਿੱਚ ਇੱਕ ਟਰੱਕ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਜੇ ਟਰੱਕ ਡਰਾਈਵਰ ਪੂਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਟੀਮ ਨੇ ਹਾਦਸੇ ਦੀ ਜਾਂਚ ਕਰਨ ਦੀ ਗੱਲ ਆਖੀ ਹੈ।
ਆ ਸਰਾਭਾ ਨਗਰ ਵਾਲਾ ਜਿਹੜਾ ਪੁਲ ਹੈ ਜੀ, ਨਵਾਂ ਬਣਿਆ ਪੱਖੋਵਾਲ ਵਾਲਾ, ਉਹ ਹੈ। ਆ ਟੋਏ ਦੇ ਕਰਕੇ ਐਕਸੀਡੈਂਟ ਹੋਇਆ। ਆਹ ਸੜਕ ਆ, ਟੋਏ ਬਚਾਉਣ ਦੀ ਖਾਤਰ ਗੱਡੀ ਵਾਲੇ ਇੱਧਰ ਆਉਂਦੇ ਆ, ਨਾਲ ਹੀ ਮੂਹਰੋਂ ਗੱਡੀ ਆਈ ਆ। ਦੋਨੇ, ਇੱਕ ਟਿੱਪਰ ਆ, ਇੱਕ ਡੱਬਾ ਗੱਡੀ ਆ। ਇੱਕ ਦਾ ਬੰਦਾ ਵਿੱਚ ਖਤਮ ਹੋ ਗਿਆ, ਇੱਕ ਦਾ ਬੰਦੇ ਕੱਢ ਲਿਆ, ਉਹ ਵੀ ਅਜੇ ਜ਼ਖਮੀ ਆ। ਮੌਕੇ ਤੇ ਐਂਬੂਲੈਂਸ ਨਹੀਂ ਆਈ ਹੈਗੀ, ਜੇ ਐਂਬੂਲੈਂਸ ਆ ਜਾਂਦੀ ਬੰਦਾ ਬਚ ਜਾਂਦਾ। ਬਾਕੀ ਪੁਲਿਸ ਤਾਂ ਆਈ ਹੋਈ ਆ ਮੌਕੇ ਤੇ।
ਐਂਬੂਲੈਂਸ ਨੂੰ ਕਿਸੇ ਨੇ ਫੋਨ ਕੀਤਾ ਹੋਇਆ ਸੀ?
ਹੁਣ ਕੀਤਾ ਫੋਨ ਨਹੀਂ ਕੀਤਾ, ਇੰਨੇ ਬੰਦੇ ਦੇ ਪਤਾ ਨਹੀਂ ਲੱਗਦਾ, ਪਰ ਹਰ ਇੱਕ ਬੰਦਾ ਕਰ ਹੀ ਦਿੰਦਾ ਜਦੋਂ ਐਕਸੀਡੈਂਟ ਹੁੰਦਾ ਵਾ, ਪਰ ਬਟ ਕੋਈ ਆਇਆ ਨਹੀਂ।
ਮਿਲਕ ਪਲਾਂਟ ਤੋਂ ਜੀ ਦੋਰਾਹਾ ਨੂੰ ਜਾ ਰਹੇ ਹਾਂ, ਬਿਲਕੁਲ ਫਲਾਈਓਵਰ ਤੇ ਜਦੋਂ ਸਟਾਰਟ ਹੁੰਦਾ ਉੱਥੇ ਐਕਸੀਡੈਂਟ ਹੋਇਆ ਜੀ।
ਕਾਹਦਾ ਕਾਹਦਾ ਹੋਇਆ ਜੀ ਐਕਸੀਡੈਂਟ?
ਇਹ ਇੱਕ ਜੀ ਇਹ ਟਰੱਕ ਆ ਜੀ, ਦੂਸਰਾ ਇੱਕ ਰੇਤਾ ਦਾ ਟਿੱਪਰ ਆ।
ਕੀ ਬੰਦੇ ਬਚਾਅ ਹੋ ਗਿਆ ਜੀ ਜਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ ਲੱਗਦਾ?
ਇੱਕ ਬੰਦਾ ਜੀ ਮਤਲਬ ਉਹਨੂੰ ਬਚਾ ਲਿਆ ਗਿਆ ਸੀਗਾ, ਜਿਹੜੇ ਇੱਥੋਂ ਦੇ ਰਾਹਗੀਰ ਤੇ ਪੁਲਿਸ ਕਰਮਚਾਰੀਆਂ ਦੀ ਹੈਲਪ ਦੇ ਨਾਲ ਇੱਕ ਬੰਦੇ ਨੂੰ ਬਚਾ ਕੇ ਹਸਪੀਟਲ ਐਡਮਿਟ ਕਰਵਾ ਦਿੱਤਾ ਗਿਆ, ਇੱਕ ਦੀ ਮੌਕੇ ਤੇ ਡੈਥ ਹੋ ਗਈ ਹੈ।
ਖਬਰ ਖੰਨਾ ਤੋਂ ਹੈ, ਜਿੱਥੇ ਜੀਟੀ ਰੋਡ ਸਥਿਤ ਪੰਜਾਬ ਐਂਡ ਸਿੰਧ ਬੈਂਕ ਦੀ ਸ਼ਾਖਾ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ। ਅੱਗ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਅਤੇ ਪੁਲਿਸ ਦੀ ਟੀਮ ਮੌਕੇ ਤੇ ਪੁੱਜੀਆਂ ਅਤੇ ਅੱਗ ਤੇ ਕਾਬੂ ਪਾਇਆ ਗਿਆ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਫਾਇਰ ਬ੍ਰਿਗੇਡ ਦੇ ਮੁਤਾਬਿਕ ਉਹਨਾਂ ਨੂੰ ਕਿਸੇ ਨੇ ਫੋਨ ਤੇ ਜਾਣਕਾਰੀ ਦਿੱਤੀ ਸੀ, ਜਿਸ ਤੋਂ ਬਾਅਦ ਉਹ ਤੁਰੰਤ ਆਪਣੀ ਟੀਮ ਦੇ ਨਾਲ ਮੌਕੇ ਤੇ ਪੁੱਜੇ। ਬੈਂਕ ਦਾ ਸਟਰੋਂਗ ਰੂਮ ਸੁਰੱਖਿਅਤ ਦੱਸਿਆ ਜਾ ਰਿਹਾ ਹੈ। ਦੂਜੇ ਪਾਸੇ ਖੰਨਾ ਪੁਲਿਸ ਵੀ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਨੂੰ ਦੱਸ ਰਹੀ ਹੈ। ਅੱਗ ਦੀ ਸੂਚਨਾ ਦੇਣ ਵਾਲੇ ਵਿਅਕਤੀ ਦਾ ਕਹਿਣਾ ਸੀ ਕਿ ਉਹ ਸੈਰ ਦੇ ਦੌਰਾਨ ਜਦੋਂ ਬਾਹਰ ਨਿਕਲੇ ਤਾਂ ਬੈਂਕ ਦੇ ਕੋਲੋਂ ਲੰਘਣ ਲੱਗੇ ਤਾਂ ਉਹਨਾਂ ਨੇ ਧੂੰਆਂ ਵੇਖ ਕੇ ਫਾਇਰ ਅਫਸਰ ਨੂੰ ਤੁਰੰਤ ਸੂਚਨਾ ਦਿੱਤੀ।
ਸਵੇਰੇ ਸਾਨੂੰ ਫੋਨ ਆਇਆ, ਸਾਨੂੰ ਫੋਨ ਕੀਤਾ ਗਿਆਨੀ ਜੀ ਨੇ। ਇਹਨਾਂ ਦਾ ਫੋਨ ਆਇਆ ਕਿ ਇੱਕ ਬੈਂਕ ਦੇ ਵਿੱਚ ਅੱਗ ਲੱਗੀ ਹੋਈ ਹੈ, ਸੈਰ ਕਰਨ ਜਾ ਰਹੇ ਹੋਣੇ ਆ ਕਿਤੇ। ਸਾਨੂੰ ਸੂਚਨਾ ਮਿਲਦੇ ਹੀ ਸਾਡੀ ਟੀਮ ਮੌਕੇ ਤੇ ਪਹੁੰਚ ਗਈ, ਆ ਕੇ ਦੇਖਿਆ, ਅੱਗ ਨੂੰ ਅਸੀਂ ਬੁਝਾਉਣਾ ਸ਼ੁਰੂ ਕਰਤਾ ਤੇ ਪਰ ਸਟਰੋਂਗ ਰੂਮ ਬਚਾ ਲਿਆ ਗਿਆ। ਸਾਡੀ ਮੁਸਤੈਦੀ ਨਾਲ, ਟੀਮ ਦੇ ਨਾਲ, ਮਤਲਬ ਇੰਨੀ ਸਪੀਡ ਨਾਲ ਸਾਡੀ ਗੱਡੀ ਇੱਥੇ ਪਹੁੰਚੀ ਕਿ ਸਟਰੋਂਗ ਰੂਮ ਬਚਾ ਲਿਆ। ਅੱਗ ਹੈਗੀ ਹੈ ਅੰਦਰ, ਸ਼ਾਰਟ ਸਰਕਟ ਨਾਲ ਲੱਗੀ ਹੋ ਸਕਦੀ ਹੈ ਜਾਂ ਸਾਨੂੰ ਪ੍ਰੋਪਰ ਨਹੀਂ ਪਤਾ ਹਲੇ ਵੀ ਅੱਗ ਕਿੱਦਾਂ ਲੱਗੀ ਹੈ। ਫੋਨ ਕੀਤਾ ਗਿਆ ਇੱਥੋਂ ਸੰਜੂ ਸ਼ਰਮਾ, ਜਿਨ੍ਹਾਂ ਦਾ ਇੱਥੇ ਬੈਂਕ 'ਚ ਅਕਾਊਂਟ ਆ, ਅਸੀਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਅੱਗੇ ਲੌਕ ਵਗੈਰਾ ਖੁਲਵਾਏ ਮੈਨੇਜਰ ਨੂੰ ਕਹਿ ਕੇ। ਸਾਡੀ ਟੀਮ ਤੁਸੀਂ ਦੇਖ ਰਹੇ ਹੋ ਪਿੱਛੇ ਕੰਮ ਕਰ ਰਹੀ ਹੈ, ਅੱਗ ਕੰਟਰੋਲ ਕਰ ਲਈ ਮੈਂ।
ਇਹ ਨਾ ਕੋਈ ਸ਼ਾਰਟ ਸਰਕਟ ਹੋਇਆ, ਉਹ ਬਿਜਲੀ ਦਾ ਜਿਹੜਾ ਹੈਗਾ ਇਹਨਾਂ ਦਾ ਅਰੇਂਜਮੈਂਟ ਅੰਦਰ ਹੈ ਜਿਹੜਾ ਸਵਿਚ ਵਗੈਰਾ, ਤੇ ਉੱਥੋਂ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ।
ਤੇ ਕਦੋਂ ਦੀ ਅੱਗ ਲੱਗੀ ਹੋਈ ਹੈ?
ਇਹ ਸਾਨੂੰ ਸਵੇਰੇ 8 ਵਜੇ ਪਤਾ ਲੱਗਿਆ।
ਤੇ ਹੁਣ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਹੈ?
ਦੇਖੋ, ਅਜੇ ਦੇਖ ਰਹੇ ਨੇ, ਚੈੱਕ ਕਰ ਰਹੇ ਨੇ ਬੈਂਕ ਵਾਲੇ, ਦੇਖਦੇ ਆ। ਮੇਰੇ ਖਿਆਲ ਕੈਸ਼ ਤਾਂ ਸ਼ਾਇਦ ਸੇਫ ਹੈ ਤੇ ਬਾਕੀ ਰਿਕਾਰਡ ਰਿਕੂਡ ਸੜਿਆ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸਮੁੱਚੀ ਦੁਨੀਆ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਲੁਧਿਆਣਾ ਦੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਮਾਡਲ ਟਾਊਨ ਦੇ ਵਿੱਚ ਵਿਸ਼ੇਸ਼ ਤੌਰ ਤੇ ਧਾਰਮਿਕ ਸਮਾਗਮਾਂ ਦਾ ਪ੍ਰਬੰਧ ਕੀਤਾ ਗਿਆ। ਇਸ ਦੇ ਵਿੱਚ ਹਰਮੰਦਰ ਸਾਹਿਬ ਦੇ ਹਜ਼ੂਰੀ ਰਾਗੀਆਂ ਦੇ ਵੱਲੋਂ ਸੰਗਤਾਂ ਨੂੰ ਇਲਾਹੀ ਬਾਣੀ ਦਾ ਸਰਵਣ ਕਰਵਾਇਆ ਗਿਆ। ਇਸ ਦੌਰਾਨ ਗੁਰਦੁਆਰੇ ਦੇ ਪ੍ਰਧਾਨ ਅਤੇ ਲੁਧਿਆਣਾ ਇੰਡਸਟਰੀ ਦੇ ਚੇਅਰਮੈਨ ਅਮਰਜੀਤ ਸਿੰਘ ਟਿੱਕਾ ਦੇ ਵੱਲੋਂ ਕਿਸਾਨਾਂ ਦੀ ਜਿੱਤ ਦੇ ਲਈ ਵਿਸ਼ੇਸ਼ ਤੌਰ ਤੇ ਅਰਦਾਸ ਕਰਵਾਈ ਗਈ। ਉਹਨਾਂ ਨੇ ਕਿਹਾ ਹੈ ਕਿ ਸਾਡਾ ਦੇਸ਼ ਦਾ ਅੰਨਦਾਤਾ ਅੱਜ ਆਪਣੇ ਹੱਕਾਂ ਦੀ ਲੜਾਈ ਲੜਨ ਦੇ ਲਈ ਦਿੱਲੀ ਅੰਦੋਲਨ ਦੇ ਵਿੱਚ ਲੱਗਿਆ ਹੋਇਆ ਹੈ ਅਤੇ ਲੋੜ ਹੈ ਕਿ ਪ੍ਰਕਾਸ਼ ਦਿਹਾੜੇ ਦੇ ਮੌਕੇ ਉਹਨਾਂ ਦੀ ਜਿੱਤ ਦੀ ਅਰਦਾਸ ਕਰਵਾਈ ਜਾਵੇ ਤਾਂ ਜੋ ਕਾਲੇ ਕਾਨੂੰਨਾਂ ਦੇ ਖਿਲਾਫ ਲੜਾਈ ਨੂੰ ਜਿੱਤ ਕੇ ਵਾਪਸ ਆਉਣ।
ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸਾਰੀ ਦੁਨੀਆ ਦੇ ਵਿੱਚ ਜਿਹੜੇ ਗੁਰੂ ਨਾਨਕ ਨਾਮ ਲੇਵਾ ਅੱਜ ਮਨਾ ਰਹੇ ਇਸ ਦਿਹਾੜੇ ਨੂੰ। ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਵਸਦੇ ਆ, ਸਾਰੀ ਦੁਨੀਆ ਦੇ ਵਿੱਚ ਇਸ ਦਿਹਾੜੇ ਨੂੰ ਅੱਜ ਮਨਾਇਆ ਜਾਂਦਾ ਹੈ। ਸੋ ਅੱਜ ਅਸੀਂ ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ ਕਿ ਗੁਰੂ ਕਿਰਪਾ ਕਰੇ ਵੀ ਜਿਹੜਾ ਗੁਰੂ ਨਾਨਕ ਦਾ ਮਾਰਗ ਹੈ, ਉਹ ਤੇ ਸਾਰੀ ਦੁਨੀਆ ਦੀ ਲੁਕਾਈ ਨੂੰ ਚੱਲਣ ਦਾ ਗੁਰੂ ਬਲ ਬਖਸ਼ਣ।
ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 551ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਮਾਗਮਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਉਧਰ ਗੁਰਦੁਆਰਾ ਪਹਿਲੀ ਪਾਤਸ਼ਾਹੀ ਗਊ ਘਾਟ ਸਾਹਿਬ ਦੇ ਵਿੱਚ ਕੈਬਨਿਟ ਮੰਤਰੀ ਭਰਤ ਭੂਸ਼ਣ ਆਸ਼ੂ ਨਤਮਸਤਕ ਹੋਣ ਦੇ ਲਈ ਪਹੁੰਚੇ। ਇਸ ਦੌਰਾਨ ਉਹਨਾਂ ਨੇ ਜਿੱਥੇ ਖੇਤੀ ਕਾਨੂੰਨਾਂ ਤੇ ਦਿੱਲੀ ਦੇ ਵਿੱਚ ਹੋ ਰਹੇ ਕਿਸਾਨ ਅੰਦੋਲਨਾਂ ਤੇ ਗੱਲ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਮੇਅਰ ਬਲਕਾਰ ਸਿੰਘ ਸੰਧੂ ਅਤੇ ਵਿਧਾਇਕ ਸੰਜੇ ਤਲਵਾਰ ਸਣੇ ਹੋਰ ਕਈ ਮੋਹਤਬਰ ਸ਼ਖਸੀਅਤਾਂ ਮੌਜੂਦ ਰਹੀਆਂ।
ਅੱਜ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਜਿਹੜੇ ਸਮਾਗਮ ਮਨਾਏ ਜਾ ਰਹੇ ਹੈ, ਪਹਿਲਾਂ ਤਾਂ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ ਔਰ ਦੁਨੀਆ 'ਚ ਜਿੱਥੇ ਰਹਿੰਦੇ ਨਾਨਕ ਨਾਮ ਲੇਵਾ ਸਭ ਸੰਗਤ ਹੈ, ਸਭ ਨੂੰ ਇਹਦੀ ਮੁਬਾਰਕਬਾਦ ਦੇਣਾ ਇਸ ਪਵਿੱਤਰ ਦਿਹਾੜੇ ਦੀ। ਤੇ ਅੱਜ ਜਿਵੇਂ ਤੁਸੀਂ ਪੁੱਛਿਆ ਹੈ ਕਿਸ ਤਰੀਕੇ ਮਨਾਇਆ ਜਾ ਰਿਹਾ, ਹਰ ਘਰ 'ਚ ਮਨਾਇਆ ਜਾ ਰਿਹਾ, ਹਰ ਅਸਥਾਨ ਤੇ ਮਨਾਇਆ ਜਾ ਰਿਹਾ, ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਤੇ ਪੰਜਾਬ ਸਰਕਾਰ ਵੱਲੋਂ ਵੀ ਉਪਰਾਲਾ ਕੀਤਾ ਗਿਆ, ਜਿਹੜੀ 550ਵੀਂ ਸ਼ਤਾਬਦੀ ਮਨਾਈ ਗਈ ਸੀ, ਉਹਦਾ ਅੱਜ ਕਲੋਜ਼ਿੰਗ ਸੈਰੇਮਨੀ ਡੇਰਾ ਬਾਬਾ ਨਾਨਕ ਸਾਡੇ ਸੀਐਮ ਸਾਹਿਬ ਆਪ ਕਰ ਰਹੇ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਉਤਸਵ ਦੀਆਂ ਉਹਨਾਂ ਦੇ ਵੀ ਲੱਖ ਲੱਖ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ, ਤੇ ਨਾਲ ਹੀ ਇਹ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਸਮੂਹ ਸੰਗਤ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ ਜੀ।
ਸਰ, ਇਸ ਤੋਂ ਇਲਾਵਾ ਗੱਲ ਕਰੀਏ ਕਿਸ ਤਰੀਕੇ ਦੇ ਇੰਤਜ਼ਾਮ ਹੈਗੇ ਨੇ, ਕਿਉਂਕਿ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਨਗਰ ਨਿਗਮ ਦੇ ਨਾਲ?
ਹਾਂ, ਨਗਰ ਨਿਗਮ ਵੱਲੋਂ ਹਰ ਤਰ੍ਹਾਂ ਦਾ ਸਫਾਈ ਦਾ ਵਗੈਰਾ ਹਰ ਤਰ੍ਹਾਂ ਦੇ ਜਿਹੜੇ ਮੁਕੰਮਲ ਪ੍ਰਬੰਧ ਕੀਤੇ ਗਏ ਆ। ਇੱਕ ਬਿਲਕੁਲ ਅਸੀਂ ਕੰਪੇਨ ਚਲਾਇਆ ਪਿਆ ਸੈਨੀਟੇਸ਼ਨ ਦਾ ਕੰਪੇਨ, ਤੁਹਾਨੂੰ ਪਤਾ ਹੀ ਹੈ, ਸਵੱਛ ਸਰਵੇਖਣ ਵੀ ਚੱਲ ਰਿਹਾ ਹੈ।
ਰਾਏਕੋਟ ਦੇ ਇਤਿਹਾਸਿਕ ਗੁਰਦੁਆਰਾ ਟਾਹਲੀਆਣਾ ਸਾਹਿਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿੱਖ ਸੰਗਤਾਂ ਦੇ ਵੱਲੋਂ ਜਥੇਦਾਰ ਜਗਜੀਤ ਸਿੰਘ ਤਲਵੰਡੀ, ਮੈਂਬਰ ਸ਼੍ਰੋਮਣੀ ਕਮੇਟੀ ਅਤੇ ਮੈਨੇਜਰ ਕਮਲਜੀਤ ਸਿੰਘ ਦੀ ਦੇਖ ਰੇਖ ਹੇਠ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਹੀ ਸ਼ਰਧਾ ਅਤੇ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਅੰਮ੍ਰਿਤ ਵੇਲੇ ਤੋਂ ਹੀ ਗੁਰੂ ਘਰ ਨਤਮਸਤਕ ਹੋਣ ਲਈ ਪਹੁੰਚੀਆਂ ਅਤੇ ਗੁਰੂ ਚਰਨਾਂ ਦੇ ਵਿੱਚ ਸੁੱਖ, ਸ਼ਾਂਤੀ ਅਤੇ ਤੰਦਰੁਸਤੀ ਦੇ ਲਈ ਅਰਦਾਸ ਕੀਤੀ। ਇਸ ਮੌਕੇ ਸਜਾਏ ਕਥਾ ਕੀਰਤਨ ਦਰਬਾਰ ਦੌਰਾਨ ਵੱਡੀ ਗਿਣਤੀ ਦੇ ਵਿੱਚ ਸਿੱਖ ਪੰਥ ਦੇ ਪ੍ਰਸਿੱਧ ਢਾਡੀ ਅਤੇ ਕਵਿਸ਼ਰੀ ਜਥਿਆਂ ਨੇ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਅਤੇ ਸਿੱਖਿਆਵਾਂ ਸੁਣਾ ਕੇ ਗੁਰੂ ਇਤਿਹਾਸ ਦੇ ਨਾਲ ਜੋੜਿਆ। ਉੱਥੇ ਹੀ ਗੁਰੂ ਘਰ ਦੇ ਹਜ਼ੂਰੀ ਰਾਗੀ ਜਥਿਆਂ ਨੇ ਗੁਰਬਾਣੀ ਦੇ ਰਸਭਿੰਨੇ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ।
ਅੱਜ ਗੁਰਦੁਆਰਾ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਸਿੱਖ ਧਰਮ ਦੇ ਬਾਨੀ, ਪਹਿਲੇ ਪਾਤਸ਼ਾਹ, ਸਮੁੱਚੀ ਮਨੁੱਖਤਾ ਦੇ ਰਹਿਬਰ ਧੰਨ ਧੰਨ ਸਤਿਗੁਰ ਨਾਨਕ ਦੇਵ ਜੀ ਮਹਾਰਾਜ ਜੀ ਦੇ 551ਵੇਂ ਪ੍ਰਕਾਸ਼ ਗੁਰਪੁਰਬ ਦੇ ਮੌਕੇ ਤੇ ਇਸ ਪਾਵਨ ਪਵਿੱਤਰ ਸਥਾਨ ਤੇ 1 ਲੱਖ ਤੋਂ ਉੱਪਰ ਸੰਗਤ ਅੱਜ ਨਤਮਸਤਕ ਹੋਣ ਲਈ ਇੱਥੇ ਆਈ ਹੈ। ਮੈਂ ਵੇਖ ਰਿਹਾ ਵੀ ਸਮਾਜ ਦੇ ਸਾਰੇ ਵਰਗਾਂ ਦੇ ਵਿੱਚ ਨੌਜਵਾਨ ਵੀਰ, ਬਜ਼ੁਰਗ, ਮਾਤਾਵਾਂ ਤੇ ਭੈਣਾਂ ਬਹੁਤ ਭਾਰੀ ਉਤਸ਼ਾਹ ਦੇ ਨਾਲ ਗੁਰਦੁਆਰਾ ਸਾਹਿਬ ਇੱਥੇ ਆ ਕੇ ਨਤਮਸਤਕ ਹੋ ਰਹੇ ਨੇ।
ਤੇ ਕਾਰ ਸੇਵਾ ਵੱਲੋਂ, ਗੁਰਦੁਆਰਾ ਲੰਗਰ ਸਾਹਿਬ ਹਜ਼ੂਰ ਸਾਹਿਬ ਵੱਲੋਂ, ਗੁਰਦੁਆਰਾ ਟਾਹਲੀਆਣਾ ਸਾਹਿਬ ਵੱਲੋਂ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਜੋ ਵੀ ਸੰਗਤਾਂ ਸੇਵਾ ਕਰਦੀਆਂ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਾਰਿਆਂ ਦੀ ਸੇਵਾ ਲੇਖੇ ਵਿੱਚ ਲਾਉਣ, ਇਸੇ ਤਰ੍ਹਾਂ ਹੀ ਸੇਵਾ ਕਰਨ ਦਾ ਬਲ ਉਦਮ ਬਖਸ਼ਦੇ ਰਹਿਣ। ਵੱਧ ਚੜ੍ਹ ਕੇ ਗੁਰੂ ਸਾਹਿਬ ਦੇ ਨਾਲ ਸੰਗਤਾਂ ਜੁੜੀਆਂ ਨੇ, ਇਸੇ ਤਰ੍ਹਾਂ ਜੋੜੀ ਰੱਖੇ ਗੁਰੂ ਮਹਾਰਾਜ, ਨਾਮ ਸਿਮਰਨ ਦੀ ਦਾਤ ਬਖਸ਼ੇ। ਗੁਰੂ ਨਾਨਕ ਮਹਾਰਾਜ ਦੇ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ, ਸਮੁੱਚੀ ਮਾਨਵਤਾ ਨੂੰ ਲੱਖ ਲੱਖ ਵਧਾਈ ਹੋਵੇ।
ਲੁਧਿਆਣਾ ਦੇ ਧਾਂਦਰਾ ਇਲਾਕੇ ਦੇ ਵਿੱਚ ਚੱਲ ਰਹੇ ਕਰੋੜਾਂ ਰੁਪਏ ਦੇ ਵਿਕਾਸ ਕਾਰਜਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਮੌਕੇ ਤੇ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਇਸ ਮੌਕੇ ਤੇ ਪੁੱਜੇ ਹਲਕਾ ਗਿੱਲ ਦੇ ਵਿਧਾਇਕ ਕੁਲਦੀਪ ਸਿੰਘ ਵੈਦ ਨੇ ਦੱਸਿਆ ਕਿ ਸੂਬਾ ਸਰਕਾਰ ਦੇ ਵੱਲੋਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਚਰਨ ਛੋਹ ਪ੍ਰਾਪਤ ਸਥਾਨਾਂ ਦੇ ਵਿਕਾਸ ਦੇ ਲਈ ਗ੍ਰਾਂਟ ਜਾਰੀ ਕੀਤੀ ਗਈ ਹੈ। ਇਸ ਤੋਂ ਇਲਾਵਾ ਧਾਂਦਰਾ ਕਲਸਟਰ ਦੇ ਲਈ 100 ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ ਹੈ, ਜਿਸ ਦੇ ਅਧੀਨ ਲੁਧਿਆਣਾ ਦੇ 21 ਪਿੰਡ ਆਉਂਦੇ ਨੇ। ਉਥੇ ਵਿਧਾਇਕ ਵੈਦ ਦੇ ਵੱਲੋਂ ਕੇਂਦਰ ਸਰਕਾਰ ਵੱਲੋਂ ਦਿੱਲੀ ਅੰਦੋਲਨ ਦੇ ਲਈ ਪੰਜਾਬ ਦੇ ਕਿਸਾਨਾਂ ਤੇ ਅਤਿਆਚਾਰ ਕਰਨ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ ਅਤੇ ਮੋਦੀ ਸਰਕਾਰ ਨੂੰ ਖੇਤੀ ਕਾਨੂੰਨ ਵਾਪਸ ਲੈਣ ਦੀ ਮੰਗ ਕੀਤੀ ਗਈ।
ਮੈਂ ਧੰਨਵਾਦੀ ਹਾਂ ਕੈਪਟਨ ਅਮਰਿੰਦਰ ਸਿੰਘ ਦਾ, ਇਕੱਲੇ ਇੱਥੇ ਹੀ ਨਹੀਂ, ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸ੍ਰੀ ਗੁਰੂ ਨਾਨਕ ਸਾਹਿਬ ਦੇ ਅਸਥਾਨ ਹੈ, ਉਸ ਜਗ੍ਹਾ ਨੂੰ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ 1-1 ਕਰੋੜ ਰੁਪਏ ਡਿਵੈਲਪਮੈਂਟ ਦੀ ਜਿਹੜੀ ਰਾਸ਼ੀ ਉਹ ਦਿੱਤੀ। ਇਸੇ ਤਰ੍ਹਾਂ ਹੀ ਧਾਂਦਰੇ ਵਿੱਚ 1 ਕਰੋੜ ਰੁਪਇਆ ਡਿਵੈਲਪਮੈਂਟ ਵਾਸਤੇ ਆਇਆ, ਇਸੇ ਤਰ੍ਹਾਂ ਹੀ ਠੱਕਰਵਾਲ ਦੇ ਵਿੱਚ 1 ਕਰੋੜ ਰੁਪਇਆ ਡਿਵੈਲਪਮੈਂਟ ਵਾਸਤੇ ਆਇਆ। ਤੁਸੀਂ ਆਪ ਜਾ ਕੇ, ਮੈਂ ਚਾਹੂੰਗਾ, ਦੇਖੋ ਕਿ ਇੱਕ ਸਾਲ ਦੇ ਵਿੱਚ ਅਸੀਂ ਕਿੰਨੀ ਇਹਨਾਂ ਪਿੰਡਾਂ ਦੀ ਡਿਵੈਲਪਮੈਂਟ ਕੀਤੀ ਹੈ। ਬਹੁਤ ਖੂਬਸੂਰਤ ਅਸੀਂ ਜਿਹੜੇ ਸਾਡੇ ਇਹ ਪਿੰਡ ਨੇ ਬਣਾਏ ਨੇ। ਇਸੇ ਤਰ੍ਹਾਂ ਹੀ ਜਿਹੜਾ ਸਾਡਾ ਧਾਂਦਰਾ ਕਲਸਟਰ ਹੈ, ਇਹਦੇ ਵਿੱਚ 21 ਪਿੰਡ ਨੇ। ਇਹਦੇ ਵਿੱਚ ਤਕਰੀਬਨ ਤਕਰੀਬਨ 100 ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਹੈ, ਬੜੀ ਵੱਡੀ ਗੱਲ ਹੈ ਇਹ, 100 ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਹੈ ਉਹ ਸਾਡੇ ਚੱਲ ਰਹੇ ਨੇ।
ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 551ਵੇਂ ਪ੍ਰਕਾਸ਼ ਪੁਰਬ ਦੇ ਮੌਕੇ ਤੇ ਸਮਾਜ ਸੇਵੀ ਸੰਸਥਾ ਦੇ ਵੱਲੋਂ ਲਾਈਫ ਲਾਈਨ ਫਾਊਂਡੇਸ਼ਨ ਦੇ ਵੱਲੋਂ ਜਿੱਥੇ ਧਾਰਮਿਕ ਸਮਾਗਮ ਕਰਵਾਇਆ ਗਿਆ, ਉੱਥੇ ਹੀ ਇਸ ਮੌਕੇ ਤੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸੰਸਥਾ ਦੇ ਵੱਲੋਂ ਖੂਨਦਾਨੀਆਂ ਨੂੰ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੰਸਥਾ ਦੇ ਮੈਂਬਰਾਂ ਦੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਗੁਰਪੁਰਬ ਦੀਆਂ ਵਧਾਈਆਂ ਦਿੱਤੀਆਂ ਗਈਆਂ।
ਅੱਜ ਲਾਈਫਲਾਈਨ ਫਾਊਂਡੇਸ਼ਨ ਵੱਲੋਂ ਇਹ ਨੌਵਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ, ਜਿਹੜਾ ਕਿ ਸੇਖੇਵਾਲ ਰੋਡ ਲਾਈਫਲਾਈਨ ਫਾਊਂਡੇਸ਼ਨ ਦਾ ਇੱਕ ਡਾਇਗਨੋਸ ਸੈਂਟਰ ਬਣਾਇਆ ਗਿਆ ਹੈ, ਜਿਹਦੇ ਵਿੱਚ ਹੈਲਥ ਕੇਅਰ ਸੈਂਟਰ ਐਂਡ ਹੋਰ ਸਹੂਲਤਾਂ ਵੀ ਨੇ, ਫਿਜ਼ੀਓਥੈਰੇਪੀ ਟਾਈਪ, ਤੇ ਉਹ ਸੈਂਟਰ ਬਣਿਆ ਹੈ। ਉਸ ਸੈਂਟਰ ਦੇ ਅੰਦਰ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਹੁਣ ਤੱਕ ਲਗਭਗ 150 ਪਲੱਸ ਜੋ ਹੈ ਪ੍ਰਾਣੀਆਂ ਨੇ ਆ ਕੇ ਬਲੱਡ ਡੋਨੇਸ਼ਨ ਕਰ ਚੁੱਕੇ ਨੇ ਤੇ ਸਾਨੂੰ ਆਸ਼ਾ ਹੈ ਵੀ 300 ਤੋਂ 400 ਬਲੱਡ ਡੋਨੇਸ਼ਨ ਹੋਣਗੀ।
ਤੇ ਹੁਣ ਰੁਖ਼ ਕਰਦੇ ਹਾਂ ਅਗਲੀ ਖਬਰ ਦੇ ਵੱਲ। ਲੁਧਿਆਣਾ ਦੇ ਵਿੱਚ ਵਾਲਮੀਕੀ ਭਾਈਚਾਰੇ ਦੇ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਤਾਦਾਦ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਅਤੇ ਭਗਵਾਨ ਵਾਲਮੀਕੀ ਜੀ ਦਾ ਗੁਣਗਾਨ ਕੀਤਾ।
ਭਗਵਾਨ ਵਾਲਮੀਕੀ ਲਵ ਕੁਸ਼ ਵਿਜੇ ਦਿਵਸ ਦੇ ਸ਼ੁਭ ਮੌਕੇ ਤੇ ਇੱਕ ਵਿਸ਼ੇਸ਼ ਕਾਰਜਕ੍ਰਮ ਜੋ ਅਸੀਂ ਸ਼ਸਤਰ ਪੂਜਾ, ਸਤਸੰਗ ਅਤੇ ਪ੍ਰਚਾਰ ਫੇਰੀ ਕਰਦੇ ਹੁੰਦੇ ਹਾਂ, ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹੱਲਾ ਗੋਪਾਲ ਨਗਰ ਪ੍ਰਭੂ ਰਤਨਾਕਰ ਚੌਂਕ ਤੋਂ ਲੈ ਕੇ ਹੈਬੋਵਾਲ ਦੇ ਵੱਖ-ਵੱਖ ਇਲਾਕਿਆਂ 'ਚ ਘੁੰਮਦੀ ਹੋਈ ਪ੍ਰਭੂ ਰਤਨਾਕਰ ਚੌਂਕ ਦੇ ਵਿੱਚ ਹੀ ਸੰਪੰਨ ਹੋਏਗੀ। ਔਰ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਆਦਰਨੀਯ ਲਾਲਾ ਸੁਰਿੰਦਰ ਅਟਵਾਲ ਜੀ, ਕੌਂਸਲ ਸਾਹਿਬ, ਅੰਗਰੇਜ਼ ਸਿੰਘ ਸੰਧੂ ਜੀ, ਸ਼੍ਰੋਮਣੀ ਅਕਾਲੀ ਦਲ, ਬਹੁਤ ਹੀ ਸਤਿਕਾਰਯੋਗ ਵੀਰ ਪੱਪੂ ਜੀ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਔਰ ਸਾਡੇ ਜਿਨ੍ਹਾਂ ਵੱਲੋਂ ਮੇਰਾ ਸਨਮਾਨ ਕੀਤਾ ਗਿਆ।
ਦਸਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਨਤਮਸਤਕ ਹੁੰਦੇ ਹੋਏ, ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਸ਼੍ਰੀ ਚਰਨਾਂ 'ਚ ਆਸ਼ੀਰਵਾਦ ਲੈਂਦੇ ਹੋਏ, ਮੈਂ ਅੱਜ ਦੀ ਇਸ ਸ਼ੋਭਾ ਯਾਤਰਾ ਦਾ ਵੀਰ ਸ਼੍ਰੇਸ਼ਠ ਬੀਕੇ ਟਾਂਗ ਜੀ, ਸਾਡੇ ਅੰਗਰੇਜ਼ ਸੰਧੂ ਜੀ ਭਾਜੀ ਆਏ ਆ, ਕੌਂਸਲਰ ਲਾਲਾ ਸੁਰਿੰਦਰ ਅਟਵਾਲ ਜੀ, ਐਡਵੋਕੇਟ ਸਾਡੇ ਸਮਾਜ ਦੇ ਬਹੁਤ ਜੁਝਾਰੂ ਪਹੁੰਚੇ ਨੇ, ਭਾਈ ਸਾਹਿਬ ਹੁਣੀ ਆਏ ਆ, ਇਹਨਾਂ ਦਾ ਨਰਿੰਦਰ ਆਦੀਆ ਜੀ, ਇਹਨਾਂ ਸਾਰਿਆਂ ਦਾ ਹੀ ਮੈਂ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਔਰ ਇਹ ਪ੍ਰਭਾਤ ਫੇਰੀ ਇਸ ਗੱਲ ਦਾ ਸੰਕੇਤ ਹੈ ਕਿ ਸਮੁੱਚਾ ਭਾਈਚਾਰਾ ਰਾਜਨੀਤਿਕ ਤੌਰ ਤੇ ਜੋ ਮਰਜ਼ੀ ਹੁੰਦਾ ਰਹੇ, ਲੇਕਿਨ ਅਸੀਂ ਸਾਰੇ ਪੰਜਾਬੀ ਇਕੱਠੇ ਹਾਂ ਔਰ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਇਸ ਵਿਜੇ ਦਿਵਸ ਦੀ ਔਰ ਗੁਰਪੁਰਬ ਦੀ ਸਾਨੂੰ ਸਾਰਿਆਂ ਨੂੰ ਹੀ, ਦੇਸ਼ ਵਾਸੀਆਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਉਧਰ ਵਾਰਡ ਨੰਬਰ 1 ਦੀ ਗੱਲ ਕਰੀਏ ਤਾਂ ਇੱਥੇ ਮਸੀਹੀ ਭਾਈਚਾਰੇ ਦੇ ਵੱਲੋਂ ਖਾਸ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪੰਜਾਬ ਬੈਕਵਰਡ ਕਲਾਸ ਬੋਰਡ ਦੇ ਉਪ ਚੇਅਰਮੈਨ ਮੁਹੰਮਦ ਗੁਲਾਬ ਨੇ ਹਿੱਸਾ ਲਿਆ। ਇਸ ਦੌਰਾਨ ਮਸੀਹੀ ਭਾਈਚਾਰੇ ਨੇ ਉਹਨਾਂ ਦੇ ਅੱਗੇ ਆਪਣੀਆਂ ਮੁਸ਼ਕਲਾਂ ਰੱਖੀਆਂ, ਜਿਸ ਨੂੰ ਸੁਣਨ ਤੋਂ ਬਾਅਦ ਮੁਹੰਮਦ ਗੁਲਾਬ ਨੇ ਉਹਨਾਂ ਨੂੰ ਦੂਰ ਕਰਨ ਦਾ ਭਰੋਸਾ ਦਿੱਤਾ।
ਅੱਜ ਦੀ ਬੈਠਕ ਵਾਰਡ ਨੰਬਰ 1 ਅਮਨ ਨਗਰ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਅਸੀਂ ਅੱਜ ਮਿਨੋਰਿਟੀ ਕਮਿਸ਼ਨ ਨੂੰ ਮਸੀਹ ਭਾਈਚਾਰੇ ਨੂੰ ਜੋ ਆ ਰਹੀਆਂ ਦਿੱਕਤਾਂ ਉਹਦੇ ਬਾਰੇ ਜਾਣੂ ਕਰਾਈਆਂ ਗਈਆਂ। ਔਰ ਦਿੱਕਤਾਂ ਵੀ ਕੁਝ ਵੱਡੀਆਂ ਨਹੀਂ ਹੈਗੀਆਂ, ਬੇਸਿਕ ਦਿੱਕਤਾਂ ਨੇ, ਜਿੱਦਾਂ ਕਿ ਕਿਸੇ ਦਾ ਨੀਲਾ ਕਾਰਡ ਨਹੀਂ ਬਣਿਆ, ਕਿਸੇ ਦਾ ਆਧਾਰ ਕਾਰਡ ਨਹੀਂ ਬਣਿਆ, ਕਿਸੇ ਦਾ ਜਾਤੀ ਸਰਟੀਫਿਕੇਟ ਨਹੀਂ ਬਣਿਆ, ਸ਼ਗਨ ਸਕੀਮ ਨਹੀਂ ਮਿਲ ਰਹੀ ਲੋਕਾਂ ਨੂੰ। ਇਹ ਬੇਸਿਕ ਜਿਹੜੀਆਂ ਜ਼ਰੂਰਤਾਂ ਸੀ। ਤੇ ਇੱਥੇ ਸਭ ਤੋਂ ਵੱਡਾ ਅੱਜ ਮੁੱਦਾ ਉੱਠਿਆ ਜੀ ਕਬਰਸਤਾਨ ਦਾ। ਕਬਰਸਤਾਨ ਦੀ ਜ਼ਮੀਨ ਵਾਸਤੇ ਇਹਨਾਂ ਨੂੰ ਵਾਈਸ ਚੇਅਰਮੈਨ ਮੁਹੰਮਦ ਗੁਲਾਬ ਜੀ ਨੂੰ ਬੁਲਾਇਆ ਗਿਆ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੀਆਂ ਜਲਦ ਤੋਂ ਜਲਦ ਮੁਸ਼ਕਲਾਂ ਹੱਲ ਕੀਤੀਆਂ ਜਾਵੇਗੀਆਂ।
ਤੇ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਤੇ ਇਹਨਾਂ ਦੀ ਸਾਰੀ ਸਮੁੱਚੀ ਟੀਮ ਦਾ, ਆਪਣੀ ਪੂਰੀ ਕਾਂਗਰਸ ਪਾਰਟੀ ਤੇ ਪੰਜਾਬ ਸਰਕਾਰ ਵੱਲੋਂ ਤਹਿ ਦਿਲ ਦਾ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ ਔਰ ਅੱਜ ਮੈਂ ਇਹਨਾਂ ਦੇ ਵਿੱਚ ਸਿਰਫ ਇੱਕ ਪਰਿਵਾਰਿਕ ਤੌਰ ਤੇ ਆਇਆ ਹਾਂ ਔਰ ਸਿਰਫ ਇੱਕ ਕਹਿ ਲਓ ਪਰਿਵਾਰ ਮਿਲਨ ਹੈ, ਉਹੀ ਮਿਲਨ ਆਏ ਹਾਂ ਅਸੀਂ। ਔਰ ਮੈਂ ਇਹਨਾਂ ਨੂੰ ਇੱਕ ਗੱਲ ਦਾ ਹੋਰ ਭਰੋਸਾ ਦਵਾਇਆ ਹੈ ਕਿ ਜਿਹੜੀ ਸਰਕਾਰ ਦੁਆਰਾ ਸਕੀਮਾਂ ਚੱਲ ਰਹੀਆਂ ਹੈ, ਜਿਹੜੀ ਸਾਡੀ ਪੰਜਾਬ ਪਛੜੀ ਸ਼੍ਰੇਣੀ, ਜਿਹੜੀ ਕਿ ਸਾਡੇ ਮੁੱਖ ਮੰਤਰੀ ਸਾਹਿਬ ਜੀ ਦਾ ਸੁਪਨਾ ਹੈ ਕਿ ਪਛੜੀ ਸ਼੍ਰੇਣੀ ਦਾ ਹਰ ਪਰਿਵਾਰ, ਹਰ ਫੈਮਿਲੀ, ਹਰ ਘਰ ਦੇ ਵਿੱਚ ਉਹਨਾਂ ਦਾ ਆਪਣਾ ਸਵੈ ਰੋਜ਼ਗਾਰ ਹੋਵੇ।
ਤੇ ਜਾਣ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਸੁਰਖੀਆਂ ਤੇ। ਸ਼ਹਿਰ ਦੇ ਵਿੱਚ ਵੱਖ-ਵੱਖ ਥਾਈਂ ਵਾਪਰੇ ਸੜਕੀ ਹਾਦਸੇ। ਖੰਨਾ ਦੇ ਵਿੱਚ ਸੜਕ ਹਾਦਸੇ ਵਿੱਚ ਦੋ ਲੋਕਾਂ ਦੀ ਮੌਤ। ਸਮਰਾਲਾ ਦੇ ਵਿੱਚ ਵੀ ਸੜਕੀ ਹਾਦਸੇ ਨੇ ਲਈਆਂ ਦੋ ਜਾਨਾਂ। ਵੱਖੋ ਵੱਖਰੇ ਹਾਦਸਿਆਂ ਵਿੱਚ ਗਈਆਂ 6 ਤੋਂ ਵੱਧ ਲੋਕਾਂ ਦੀਆਂ ਜਾਨਾਂ। ਖੰਨਾ ਵਿਖੇ ਬੈਂਕ ਵਿੱਚ ਲੱਗੀ ਅੱਗ, ਮੌਕੇ ਤੇ ਪੁੱਜੀ ਫਾਇਰ ਬ੍ਰਿਗੇਡ ਦੀ ਟੀਮ, ਅੱਗ ਤੇ ਪਾਇਆ ਕਾਬੂ। ਸ਼ਾਰਟ ਸਰਕਟ ਨੂੰ ਦੱਸਿਆ ਗਿਆ ਅੱਗ ਲੱਗਣ ਦਾ ਕਾਰਨ। ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ 551ਵਾਂ ਪ੍ਰਕਾਸ਼ ਪੁਰਬ। ਵੱਖ-ਵੱਖ ਥਾਈਂ ਸਜਾਏ ਗਏ ਨਗਰ ਕੀਰਤਨ ਅਤੇ ਸਮਾਗਮ, ਗੁਰੂ ਘਰਾਂ ਦੇ ਵਿੱਚ ਸੰਗਤਾਂ ਹੋਈਆਂ ਨਤਮਸਤਕ। ਤੇ ਸ਼ਹਿਰ ਦੇ ਵਿੱਚ ਵਾਲਮੀਕੀ ਭਾਈਚਾਰੇ ਦੇ ਵੱਲੋਂ ਸਜਾਈ ਗਈ ਸ਼ੋਭਾ ਯਾਤਰਾ, ਭਗਵਾਨ ਵਾਲਮੀਕੀ ਜੀ ਦਾ ਕੀਤਾ ਗੁਣਗਾਨ। ਜੇਕਰ ਤੁਸੀਂ ਕੋਈ ਸੁਝਾਅ ਜਾਂ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ। ਸਾਡਾ ਈਮੇਲ ਆਈਡੀ ਹੈ www.news@fastway.in। ਲੁਧਿਆਣਾ ਖਬਰਨਾਮਾ ਵਿੱਚ ਫਿਲਹਾਲ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।